ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABE DI AWAZ, ਮੈਂ ਦੇਵ ਲਾਹੌਰੀਆ। ਜਲੰਧਰ ਦੇ ਭੋਗਪੁਰ ਇਲਾਕੇ 'ਚ AGTF ਦੇ ਮੁਕਾਬਲੇ ਤੋਂ ਜ਼ਖਮੀ ਹੋਏ ਗੈਂਗਸਟਰ ਰੋਹਿਤ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਦੌਰਾਨ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਤੈਨਾਤ ਰਹੀ ਅਤੇ ਉੱਥੇ ਇਸ ਪੂਰੇ ਮਾਮਲੇ ਦੀ ਕਵਰੇਜ ਕਰਨ ਗਏ ਪੱਤਰਕਾਰਾਂ ਨਾਲ ਪੁਲਿਸ ਮੁਲਾਜ਼ਮ ਭਿੜਦੇ ਵੀ ਦਿਖਾਈ ਦਿੱਤੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਤੇ ਆਪਣਾ ਕੀ ਮਾਮਲਾ ਜੀ ਇਹ ਸਾਰਾ ਜਿਹੜਾ ਗੋਲੀ ਚੱਲੀ ਹੈ ਜੀ, ਕਿੱਥੇ ਚੱਲੀ ਹੈ ਤੇ ਕੀ ਗੱਲ ਹੈ?
APS ਭੋਗਪੁਰ ਚ ਨਾ ਮਮੰਦਪੁਰ ਪਿੰਡ ਪੈਂਦਾ, ਉੱਥੇ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ। ਫਾਇਰਿੰਗ ਦੇ ਦੌਰਾਨ ਇਹ ਵੀ ਜ਼ਖਮੀ ਹੋਇਆ ਤੇ ਇਸ ਕਰਕੇ ਹਾਂਜੀ।
ਤੇ ਕਿੰਨੇ ਮੁਲਾਜ਼ਮਾਂ ਤੇ ਗੋਲੀਆਂ ਚੱਲੀਆਂ ਜੀ ਹੋਰ?
ਤੇ ਪੁਲਿਸ ਤੇ ਗੋਲੀਆਂ।
ਤੇ ਮੁਲਾਜ਼ਮਾਂ ਤੇ ਵੀ ਗੋਲੀ ਕੋਈ ਲੱਗੀ ਹੈ?
ਹਾਂਜੀ ਹਾਂਜੀ, ਲੱਗੀ ਸੀ। ਹੁਣ ਮੈਂ ਤੁਹਾਨੂੰ ਆ ਜਿਹੜੀ ਮੈਡੀਕਲ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਇਹ ਆਪਾਂ ਜੁਡੀਸ਼ੀਅਲ ਦਾ ਰਿਮਾਂਡ ਜੁਡੀਸ਼ੀਅਲ ਭੇਜਿਆ ਸੀ ਕੱਲ੍ਹ ਕੋਰਟ ਨੇ, ਇਹਨੂੰ ਆਪਾਂ ਕਪੂਰਥਲੇ ਜੇਲ੍ਹ ਚ ਲਗਾਇਆ, ਜਿਹਨਾਂ ਨੇ ਰੈਫਰ ਕੀਤਾ ਸੀ ਵੀ ਇਹਦੀ ਓਪੀਨੀਅਨ ਲੈ ਕੇ ਆਓ। ਇਸ ਕਰਕੇ ਇਹਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਵਾਂ ਗੁਰੂ ਨਾਨਕ
ਸਰ, ਇਹ
ਸਰ, ਕਿਸ ਗੈਂਗ ਨਾਲ ਸੰਬੰਧ ਰੱਖਦਾ
ਹਸਪੀਟਲ।
ਕੀ ਕੀ ਨਾਮ ਹੈ ਬੰਦੇ ਦਾ?
ਬੰਦਾ?
ਆਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਨਹੀਂ, ਵਾਰਦਾਤ ਕਦੋਂ ਹੋਈ ਸੀ?
ਰੋਹਿਤ ਕੁਮਾਰ ਏਲੀਅਸ ਮੱਖਣ।
ਵਾਰਦਾਤ ਕਿਦੋਂ ਹੋਈ ਜੀ?
ਹਾਂਜੀ, ਇਹ 30 ਨੂੰ ਹੋਈ ਹੈ ਜੀ, 29/5 ਨੂੰ।
ਵਾਰਦਾਤ ਅੱਛਾ, ਤੇ ਕਿੰਨੀਆਂ ਗੋਲੀਆਂ ਇਹਦੇ ਤੇ ਲੱਗੀਆਂ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਸੀ?
ਹਾਂਜੀ, ਦੋ ਦੋ ਫਾਇਰ ਹੋਏ ਜੀ ਇਹਦੇ ਤੇ। ਹਾਂਜੀ, ਪਰ ਨੋ ਬਸ ਇੰਨਾ ਠੀਕ ਹੈ ਜੀ।
ਸਰ, ਤੁਹਾਡੇ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਨਾ ਮੀਡੀਆ ਤੇ ਪਰਚਾ ਕੀਤਾ ਜਾਣਾ 105 ਦਾ, 120
120 ਦਾ।
ਕਿਸ ਨੇ ਕਿਹਾ ਜੀ?
ਦਾ।
120।
ਕਿਸ ਨੇ ਕਿਹਾ?
ਸਾਡੇ ASI ਸਾਹਿਬ ਨੇ ਕਿਹਾ।
ਮੇਰਾ ਕਿਹੜਾ ਐਸੇ?
ਤੁਹਾਡੇ ASI ਸਾਹਿਬ
ਕੋਈ ਮੇਰੇ ਐਸੇ ਨਹੀਂ, ਕਿਸੇ ਨੇ ਕਿਹਾ? ਦੱਸੋ।
ਆ ਕਾਬਲ ਸਿੰਘ ਜੀ ਜੇ।
ਆ ਪਿੱਛੇ ਖਲੋਤੇ ਕਾਬਲ ਸਿੰਘ ਜੀ।
ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ। ਕੋਈ ਗੱਲ ਨਹੀਂ, ਤੁਸੀਂ ਇਹ ਚੀਜ਼ ਤਾਂ ਤੁਹਾਨੂੰ ਇਹਦੇ ਵਿੱਚ ਲਿਆਉਣੀ ਨਹੀਂ। ਜਦੋਂ ਮੈਂ ਐਜ਼ ਇੰਚਾਰਜ ਤੁਹਾਨੂੰ ਆਪਣੇ ਆਪ ਤੁਹਾਨੂੰ ਸਪਸ਼ਟੀਕਰਨ ਦੇ ਰਿਹਾ ਵਾਂ।
ਨਹੀਂ, ਉਹ ਰੋਕਣ ਦੇ ਕੀ ਨਾਮ ਹੈ, ਸ਼ੋਰਟ ਨਾ ਕਰੋ।
ਸਰ, ਰੋਕਣ ਦੇ ਨਾਲ ਕਹਿੰਦੇ ਤੁਹਾਡੇ ਤੇ 120 ਦਾ ਪਰਚਾ ਕਰ ਦਾਂਗੇ ਅਗਰ ਤੁਸੀਂ ਕੋਈ ਵੀ ਵੀਡੀਓ
ਮੈਂ ਉਸ ਟਾਈਮ ਤੇ ਇੱਥੇ ਨਹੀਂ ਸੀ, ਮੈਂ ਤਾਂ ਤੁਸੀਂ ਮੈਨੂੰ ਕਿਹਾ।
ਦੇਖੋ,
ਇੱਕ
ਬਣਾਈ ਜਾਂ ਕੁਝ ਕੀਤਾ ਤੇ।
ਸਿਵਲ ਦੇ ਵਿੱਚ ਜਾਂ ਗੁਰੂ ਨਾਨਕ ਦੇ ਵਿੱਚ ਕੀ ਸਾਡਾ ਹੱਕ ਨਹੀਂ ਹੈਗਾ ਸ਼ੋਰਟ ਕਰਨਾ ਜਾਂ ਨਹੀਂ ਕਰਨਾ?
ਨਹੀਂ, ਤੁਹਾਡਾ ਰਾਈਟ ਹੈ, ਸਾਰਿਆਂ ਦਾ ਆਪਦਾ ਆਪਦਾ ਰਾਈਟ ਹੈ। ਕਾਨੂੰਨ 'ਚ ਰਹਿ ਕੇ ਆਪਾਂ ਹਰ ਕੁਛ ਹੀ ਕਰ ਸਕਦੇ ਹਾਂ, ਕਾਨੂੰਨ ਦੇ ਦਾਇਰੇ ਤੋਂ ਆਪਾਂ ਬਾਹਰ ਨਹੀਂ ਹੋ ਸਕਦੇ। ਠੀਕ ਹੈ ਜੀ, ਤੇ ਇਸ ਕਰਕੇ ਕੋਈ ਗੱਲ ਨਹੀਂ, ਜਦੋਂ ਮੈਂ ਤੁਹਾਨੂੰ ਬਾਈਟ ਦੇ ਤਾਂ ਦਿੱਤੀ ਐਜ਼ ਇੰਸਪੈਕਟਰ।
ਤੇ ਜਿਹੜੇ ਜਿਹੜੇ
ਠੀਕ ਹੈ।
ਤਾਂ ਨਹੀਂ ਅਗਲੇ ਪਾਸੋਂ ਦਬਕੇ ਮਾਰਦੇ ਹੋਣ ਤੇ ਫਿਰ ਉਹਨੂੰ ਕਹੋਗੇ ਤੁਹਾਡਾ।
ਕਿਸੇ ਨੇ ਜੀ ਮਾਰੇ ਦਬ ਕੇ ਦੱਸੋ, ਮੈਂ ਤੁਹਾਡੇ ਸਾਹਮਣੇ ਖੜਾ,
ਸਾਡੇ ਕੋਲ ਵੀਡੀਓ ਹੈਗੀ ਸਾਡੇ ਕੋਲ,
ਵੀਡੀਓ ਹੋ ਗਈ ਆ ਵੀਡੀਓ।
ਮੈਂ ਐਜ਼ SHO ਤੁਹਾਡੇ ਸਾਹਮਣੇ ਖੜਾ।
ਤੇ ਉਹ ਮੁਲਾਜ਼ਮ ਤੇ ਕਾਰਵਾਈ ਹੋਏਗੀ।
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਹੁਣ ਮੈਨੂੰ ਕਿਹਾ ਵੀ ਬਾਈਟ ਦਿਓ ਜਿਹੜਾ ਤੁਸੀਂ ਲੈ ਕੇ ਆਂਦਾ ਪ੍ਰਿਜ਼ਨਰ, ਮੈਂ ਉਸੇ ਟਾਈਮ ਤੁਹਾਨੂੰ ਕਿਹਾ ਵਾ, ਮੈਂ ਹੁਣ ਇੱਕ ਮਿੰਟ ਬਾਈਟ ਦਿੰਦਾ।
ਤੇ ਕਿਹੜੇ ਕਿਹੜੇ ਗੈਂਗਸਟਰ ਨਾਲ ਸੰਬੰਧ ਰੱਖਦਾ ਜੀ?
ਐਵੇਂ ਹਾਲੇ ਇਨਵੈਸਟੀਗੇਸ਼ਨ ਚੱਲੀ ਜਾਂਦੀ ਹੈ, ਇਹਦਾ ਬਾਰੇ ਆਪਾਂ ਪਤਾ ਕਰ ਰਹੇ
ਨਹੀਂ,
ਸਰ, ਜਿਹਨਾਂ ਨੇ ਗੋਲੀਆਂ
ਹਾਂ।
ਮਾੜਾ ਜਿਹਾ।
ਚਲਾਈਆਂ ਸੀ, ਮੌਕੇ ਤੇ ਕਾਬੂ ਆ ਗਿਆ ਸੀ ਕਿ?
ਹਾਂਜੀ, ਮੌਕੇ ਤੇ ਆ ਗਿਆ ਜੀ।
ਠੀਕ ਹੈ।
ਹਾਂਜੀ।